ਜੋ ਘਰ ਚ ਪੰਛੀਆਂ ਨੂੰ ਰੱਖਦੇ ਨੇ, ਪਿਆਰ ਨਾਲ ਪਾਉਂਦੇ ਨੇ, ਪਰ ਉਹਨਾਂ 'ਚ ਉਹਨਾਂ ਨਾਲ ਕੀ ਹੋਣਾ? ਬਾਬਾ ਜੀ ਸੰਤ ਹੰਸਾਲੀ ਵਾਲੇ ਰੋਕਦੇ ਹੁੰਦੇ ਸੀ ਵੀ ਭਾਈ ਅਜਿਹੇ ਕੰਮ ਨਾ ਕਰੋ, ਆਖਰ ਕਿਉਂ? The live Katha T V channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਹੜੇ ਘਰਾਂ ਵਿੱਚ ਪੰਛੀਆਂ ਨੂੰ ਕੈਦ ਕਰ ਲੈਂਦੇ ਆ, ਜਿਹੜੇ ਉਹਨਾਂ ਦੀ ਆਜ਼ਾਦ ਹੋ ਕੇ ਕਹਿੰਦੇ ਆ ਵੀ ਅਸੀਂ ਪਤਾ ਨਹੀਂ ਕਿੱਡਾ ਕੁ ਤੀਰ ਮਾਰ ਲਿਆ, ਤੇ ਸਾਧ ਸੰਗਤ ਉਹਨਾਂ ਨਾਲ ਸੁਣਿਓ ਵੀ ਆਖਰ ਕੀ ਹੋਣਾ ਹੈ। ਕਹਿੰਦੇ ਇੱਕ ਮਿੱਤਰ, ਇੱਕ ਪ੍ਰੇਮੀ ਸੱਜਣ ਜਿਹੜਾ ਸੀ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਕੋਲ ਆਇਆ ਤੇ ਉਹ ਮਹਾਂਪੁਰਖਾਂ ਨੂੰ ਆ ਕੇ ਕਹਿਣ ਲੱਗਿਆ, ਕਹਿੰਦੇ ਮਹਾਂਪੁਰਖੋ, ਕਹਿੰਦੇ ਕੰਮ ਤੇ ਜਮੀ ਰੁਕ ਗਿਆ, ਕੰਮ ਤੇ ਜਿਹੜਾ ਕਹਿੰਦੇ ਐਂ ਠੱਪ ਹੋ ਗਿਆ ਵੀ ਜਿਵੇਂ ਕਹਿੰਦੇ ਕਿਸੇ ਨੇ ਫੜ ਕੇ ਰੋਕ ਲਿਆ ਹੋਵੇ, ਖਿੱਚ ਲਿਆ ਹੋਵੇ ਕੰਮ ਤੇ, ਕੰਮ ਜਮਾਂ ਹੀ ਰੁਕ ਗਿਆ, ਕਹਿੰਦੇ ਕੰਮ ਬੰਦ ਹੋ ਗਿਆ। ਤੇ ਸਾਧ ਸੰਗਤ ਹੁਣ ਤੋਂ ਮਹਾਂਪੁਰਖਾਂ ਨੇ ਇਹ ਗੱਲ ਆਖੀ, ਮਹਾਂਪੁਰਖਾਂ ਨੂੰ ਨੇ ਸੱਜਣ ਨੇ ਕਿਹਾ, ਕਹਿੰਦੇ ਦੋ ਤਿੰਨ ਮਿੰਟ ਮਹਾਂਪੁਰਖ ਚੁੱਪ ਰਹੇ ਤੇ ਉਸ ਤੋਂ ਬਾਅਦ ਕਹਿੰਦੇ ਮਹਾਂਪੁਰਖਾਂ ਨੇ ਫਿਰ ਗੱਲ ਬੋਲੀ, ਕਹਿੰਦੇ ਵੀ ਭਾਈ ਤੇਰਾ ਕੰਮਕਾਰ ਕਿੱਥੋਂ ਚੱਲਣਾ ਹੈ? ਕੰਮਕਾਰ ਤੇ ਕਹਿੰਦੇ ਆਪਣੇ ਆਪ ਹੀ ਠੱਪ ਹੋਣਾ। ਕਹਿੰਦੇ ਤੂੰ ਪੰਛੀਆਂ ਨੂੰ ਘਰ ਦੇ ਵਿੱਚ ਕੈਦ ਕਰ ਰੱਖਿਆ ਹੈ ਤੇ ਜਿਨ੍ਹਾਂ ਨੂੰ ਤਾਂ ਕੈਦ ਕਰਿਆ, ਜਿਨ੍ਹਾਂ ਦੀ ਤੈਂ ਆਜ਼ਾਦੀ ਖੋਹ ਲਈ, ਤੇ ਕਹਿੰਦੇ ਭਾਈ ਉਹ ਤੈਨੂੰ ਜਿਹੜਾ ਹੈ ਕੋਈ ਦੁਆਵਾਂ ਥੋੜ੍ਹੀ ਦਿੰਦੇ ਹੋਣਗੇ, ਤੈਨੂੰ ਬਦਦੁਆਵਾਂ ਹੀ ਦਿੰਦੇ ਹੋਣਗੇ। ਤੇ ਕਹਿੰਦੇ ਜੇ ਕੋਈ ਆਪਾਂ ਨੂੰ ਕੈਦ ਕਰ ਲਏ ਕਿਵੇਂ ਦਾ ਲੱਗੇਗਾ? ਆਪਾਂ ਖੁੱਲ੍ਹੇ ਫਿਰਦੇ ਹਾਂ, ਆਪਾਂ ਨੂੰ ਕੋਈ ਇੱਕ ਪਿੰਜਰੇ ਵਿੱਚ ਕੈਦ ਕਰ ਦੇ, ਇੱਕ ਕਮਰੇ ਵਿੱਚ ਕੈਦ ਕਰ ਦੇ, ਤੇ ਕਹਿੰਦੇ ਬਾਅਦ 'ਚ ਆਪਾਂ ਨੂੰ ਪੁੱਛੇ ਵੀ ਭਾਈ ਇਹ ਬੰਦੇ ਲਈ ਤੇਰੇ ਕੀ ਵਿਚਾਰ ਨੇ, ਕਹਿੰਦੇ ਆਪਾਂ ਉਹਦੇ ਲਈ ਕੀ ਵਿਚਾਰ ਪੇਸ਼ ਕਰਾਂਗੇ? ਆਪਾਂ ਉਹ ਬੰਦੇ ਨੂੰ ਮਾੜਾ ਹੀ ਆਖਾਂਗੇ ਨਾ, ਆਪਾਂ ਆਖਾਂਗੇ ਨਾ ਵੀ ਇਹ ਬੰਦੇ ਨੇ ਤਾਂ ਮੈਨੂੰ ਕੈਦ ਕਰ ਲਿਆ ਜੀ, ਮੈਂ ਇਹਦੇ ਲਈ ਕਿਹੜੇ ਵਿਚਾਰ ਪੇਸ਼ ਕਰਾਂ, ਇਹ ਬੰਦੇ ਨੇ ਤਾਂ ਜੀ ਮੇਰੇ ਨਾਲ ਐਦਾਂ ਕਰ ਦਿੱਤਾ ਜੀ, ਐਦਾਂ ਕਰ ਦਿੱਤਾ। ਕਹਿੰਦੇ ਤੈਨੂੰ ਦਿਨ ਰਾਤ ਬਦਦੁਆਵਾਂ ਦਿੰਦੇ ਨੇ ਉਹ ਪੰਛੀ ਜਿਨ੍ਹਾਂ ਤੂੰ ਕੈਦ ਕੀਤਾ ਹੋਇਆ। ਮੈਨੂੰ ਗੱਲ ਯਾਦ ਆ ਗਈ, ਸਾਡੇ ਕਈ ਰਿਸ਼ਤੇਦਾਰਾਂ ਦੇ ਘਰਾਂ ਦੇ ਵਿੱਚ ਵੀ ਪੰਛੀ ਕੈਦ ਕੀਤੇ ਹੋਏ ਆ। ਉਹ ਕਹਿੰਦੇ ਜੀ ਬੱਚਿਆਂ ਨੇ ਜਿੱਦ ਕਰ ਲਈ ਤਾਂ ਜੀ ਅਸੀਂ ਲੈ ਆਂਦੇ ਤੇ ਇਹਨਾਂ ਨੂੰ ਅਸੀਂ ਜਿਹੜਾ ਹੈ ਘਰੇ ਰੱਖ ਲਿਆ ਜੀ, ਇਹਨਾਂ ਨੂੰ ਕੈਦ ਕਰ ਲਿਆ। ਬੱਚਿਆਂ ਨੇ ਜਿੱਦ ਕਰ ਲਈ। ਬੱਚੇ ਤੇ ਕੱਲ੍ਹ ਨੂੰ ਜਿੱਦ ਕਰਨਗੇ ਵੀ ਘੋੜੇ ਰੱਖੋ, ਬੱਚੇ ਕੱਲ੍ਹ ਨੂੰ ਜਿੱਦ ਕਰਨਗੇ ਵੀ ਰਸਤੇ ਵਿੱਚ ਹਾਥੀ ਜਾਂਦਾ, ਹਾਥੀ ਨੂੰ ਘਰੇ ਲਿਆਓ, ਕੀ ਲਿਆਉਂਗੇ? ਬੱਚੇ ਜਿੱਦ ਕਰਨਗੇ ਵੀ ਕੱਲ੍ਹ ਨੂੰ ਘਰ ਦੇ ਵਿੱਚ ਜੰਗਲ ਲਾਓ, ਜੰਗਲ ਬਣਾ ਦਿਓ ਕੱਲ੍ਹ ਨੂੰ, ਫਿਰ ਤੁਸੀਂ ਬਣਾਓਗੇ? ਬੱਚਿਆਂ ਨੂੰ ਸਮਝਾਓ ਵੀ ਜੇਕਰ ਤੁਹਾਨੂੰ ਕੈਦ ਕੀਤਾ ਜਾਏ ਕਿਵੇਂ ਲੱਗੇਗਾ। ਬੱਚਿਆਂ ਨੂੰ ਪਿਆਰ ਨਾਲ ਸਮਝਾਇਆ ਜਾਏ, ਬੁਝਾਇਆ ਜਾਏ। ਹਰ ਜਿੱਦ ਬੱਚਿਆਂ ਦੀ ਪੂਰੀ ਕਰਨ ਵਾਲੇ ਇਨਸਾਨ, ਇਹ ਗੱਲ ਯਾਦ ਰੱਖਿਓ ਵੀ ਅੱਗੇ ਜਾ ਕੇ ਦੁੱਖ ਉਹੀ ਪਾਉਂਦੇ ਨੇ।
ਬੱਚਿਆਂ ਨੂੰ ਮਾੜਾ ਕਰਨਾ ਅਸੀਂ ਆਪ ਸਿਖਾਉਂਦੇ ਹਾਂ, ਉਹਨਾਂ ਨੂੰ ਦੱਸਿਆ ਨਹੀਂ ਵੀ ਇਹਦਾ ਨੁਕਸਾਨ ਹੈ। ਉਹਨਾਂ ਨੂੰ ਇਹ ਕਹਿ ਦਿੱਤਾ ਵੀ ਚਲੋ ਕੋਈ ਨਹੀਂ ਜੀ, ਜਿੱਦ ਕਰਦੇ ਨੇ। ਇਹ ਨਹੀਂ ਸੋਚਿਆ ਵੀ ਇਹਨਾਂ ਪੰਛੀਆਂ ਨੂੰ ਕੈਦ ਕਰਕੇ ਅਸੀਂ ਕਿੱਡਾ ਵੱਡਾ ਪਾਪ ਖੱਟ ਰਹੇ ਹਾਂ। ਨਹੀਂ ਤੇ ਜਿਹੜਾ ਉਹ ਇਨਸਾਨ ਮਹਾਂਪੁਰਖ ਕੋਲ ਆਇਆ ਸੀ ਨਾ, ਕਹਿੰਦਾ ਮਹਾਂਪੁਰਖੋ ਫਿਰ ਹੁਣ ਕੀ ਹੁਕਮ ਹੈ? ਕਹਿੰਦੇ ਭਾਈ ਇਸ਼ਾਰਾ ਕਰਤਾ, ਕਹਿੰਦੇ ਹਜੇ ਵੀ ਹੁਕਮ ਭਾਲਦਾ ਜਾਂ ਕਹਿੰਦੇ ਜਾ ਕੇ ਉਹਨਾਂ ਨੂੰ ਆਜ਼ਾਦ ਕਰ ਦੇ। ਉਹਨੇ ਪੈਰੀਂ ਉਹ ਬੰਦਾ ਘਰੇ ਗਿਆ ਤੇ ਜਾ ਕੇ ਉਹਨੇ ਸਾਰੇ ਪੰਛੀ ਜਿਹੜੇ ਸੀ ਆਜ਼ਾਦ ਕਰਤੇ ਤੇ ਸਾਰੇ ਪੰਛੀਆਂ ਨੂੰ ਆਜ਼ਾਦ ਕਰਕੇ ਉਹ ਇਨਸਾਨ ਕਹਿੰਦਾ ਹੈ, ਕਹਿੰਦਾ ਮੈਨੂੰ ਬਚਾ ਲਿਆ, ਮੈਨੂੰ ਮਹਾਂਪੁਰਖਾਂ ਨੇ ਬਚਾ ਲਿਆ, ਪਾਪ ਹੋ ਜਾਣ ਲੱਗਿਆ ਸੀ ਮੇਰੇ ਤੋਂ, ਪਾਪ ਹੋ ਗਏ ਕਈ ਪਰ ਹੁਣ ਉਹ ਨਵੇਂ ਹੋਣ ਲੱਗੇ ਸੀ। ਤੇ ਮਹਾਂਪੁਰਖਾਂ ਨੇ ਮੰਨ ਕੇ ਪੰਛੀਆਂ ਨੂੰ ਆਜ਼ਾਦ ਕੀਤਾ। ਕਹਿੰਦੇ ਇੱਧਰੋਂ ਕੰਮ ਨੇ ਵੀ ਜ਼ੋਰ ਫੜ ਲਿਆ। ਦੇਖਦੇ ਹੀ ਦੇਖਦੇ ਦਿਨਾਂ ਦੇ ਵਿੱਚ ਕਹਿੰਦੇ ਕੰਮ ਫੇਰ ਉੱਥੇ ਹੀ ਆ ਗਿਆ ਜਿੱਥੋਂ ਠੱਪ ਹੋਇਆ ਸੀ, ਉਦੋਂ ਕਿਤੇ ਵੱਧ ਕੇ ਚੱਲਣ ਲੱਗ ਪਿਆ। ਕਹਿੰਦੇ ਫਿਰ ਉਹਨੇ ਪੰਛੀਆਂ ਪ੍ਰਤੀ ਆਪਣੀ ਸੋਚ ਬਦਲਤੀ, ਉਹਨੇ ਪੰਛੀਆਂ ਨੂੰ ਜਿਹੜਾ ਹੈ ਚੋਗਾ, ਦਾਣਾ, ਪਾਣੀ ਆਦਿਕ ਪਾਉਣਾ ਸ਼ੁਰੂ ਕਰ ਦਿੱਤਾ। ਕਹਿੰਦੇ ਵੀ ਇਹ ਚੀਜ਼ ਹੈ ਵੀ ਉਹਨਾਂ ਵਿੱਚ ਵੀ ਜਾਨ ਹੈ, ਇਸ ਕਰਕੇ ਕਦਰ ਕਰਿਆ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।